ਹਾਂਜੀ, ਦੰਦ ਤੁਹਾਡੇ ਖੂਨ ਆਉਂਦਾ ਦੰਦਾਂ ਦੇ ਵਿੱਚੋਂ ਜਾਂ ਫਿਰ ਮਸੂੜੇ ਫੁੱਲਦੇ ਨੇ, ਮੂੰਹ 'ਚੋਂ ਬਦਬੂ ਆਉਂਦੀ ਆ, ਤੁਸੀਂ ਇਹਦੇ ਸੱਕ ਦਾ ਇਸਤੇਮਾਲ ਕਰ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਲਈ ਇਹ ਲਾਭਕਾਰੀ ਹੁੰਦਾ ਹੈ, ਜਿਵੇਂ ਬਲੱਡ ਸ਼ੂਗਰ ਹੋ ਗਿਆ, ਸ਼ੂਗਰ ਹੋ ਗਿਆ, ਟਾਈਫਾਇਡ ਹੋ ਗਿਆ, ਬੁਖਾਰ ਨਹੀਂ ਉਤਰਦਾ, ਜਾਂ ਫਿਰ ਕਹਿ ਲਓ ਹਾਈ ਕੋਲੈਸਟਰੋਲ ਹੈ, ਬਹੁਤ ਜ਼ਿਆਦਾ ਖੂਨ ਗਾੜਾ ਹੋਇਆ, ਉਹਦੇ ਲਈ ਵੀ ਇਹ ਯੂਜ਼ ਕੀਤਾ ਜਾਂਦਾ। ਇਹਦੇ ਫੁੱਲ, ਪੱਤੇ, ਸੱਕ, ਹਰੇਕ ਜਿਹੜੀ ਇਹਦੀ ਚੀਜ਼ ਆ ਉਹ ਖਾਣ ਯੋਗ ਹੁੰਦੀ ਆ। ਸੋ ਆਪਾਂ ਦੱਸਾਂਗੇ ਤੁਹਾਨੂੰ, ਸਾਡੇ ਨਾਲ ਜੁੜੇ ਰਹੋ, ਪਰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਨਾਲ ਹੀ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਅਸੀਂ ਇੱਦਾਂ ਦੀਆਂ ਜਿਹੜੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ, ਤੁਸੀਂ ਉਹਨਾਂ ਦਾ ਫਾਇਦਾ ਲੈ ਸਕੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਅੱਜ ਮੋਰਿੰਗਾ ਬਾਰੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੀ ਇਸ ਦਰਖਤ ਬਾਰੇ। ਇਹ ਜਿਹੜਾ ਦਰਖਤ ਹੈ, ਇਹ ਮੋਰਿੰਗੇ ਦਾ ਦਰਖਤ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਚੱਲ ਗਿਆ ਹੋਣਾ। ਤੇ ਇਹ ਜਿਹੜਾ ਹੁਣ ਦਾ ਸਮਾਂ ਆ, ਇਹਦੇ ਵਿੱਚ ਕਹਿ ਲਓ ਵੀ ਇਹ ਫੁੱਲਾਂ ਨਾਲ ਲੱਥ-ਪੱਥ ਹੋਇਆ ਪਿਆ ਆ, ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਗੱਲ ਕਰਾਂਗੇ ਅੱਜ ਇਸ ਦੇ ਫਾਇਦੇ ਦੀ, ਕੀ ਇਹ ਜਿਹੜਾ ਬੂਟਾ ਆ ਇਹਦੇ ਕੀ ਕੀ ਫਾਇਦੇ ਨੇ। ਸੋ ਮੋਰਿੰਗੇ ਦਾ ਜਿਹੜਾ ਰੁੱਖ ਆ, ਇਹ ਇੱਕ ਔਸ਼ਧੀ ਖਜ਼ਾਨਾ ਆ। ਇਸ ਰੁੱਖ ਦੇ ਸਾਰੇ ਹਿੱਸੇ ਖਾਣ ਯੋਗ ਹੁੰਦੇ ਹਨ। ਮੋਰਿੰਗਾ ਦੇ ਪੱਤਿਆਂ ਦਾ ਜਿਹੜਾ ਪਾਊਡਰ ਬਣਾ ਕੇ ਤੁਸੀਂ ਇਸ ਨੂੰ ਕਈ ਸਾਲਾਂ ਤੱਕ ਜਿਹੜਾ ਰੱਖ ਸਕਦੇ ਹੋ। ਮੋਰਿੰਗਾ ਜਿਹੜਾ ਪਾਊਡਰ ਆ ਸਿਹਤ ਲਈ ਚਮਤਕਾਰੀ ਵੀ ਆ ਤੇ ਦਵਾਈ ਦੇ ਤੌਰ ਤੇ ਇਸ ਨੂੰ ਵਰਤਿਆ ਜਾਂਦਾ ਆ। ਬਾਕੀ ਮੋਰਿੰਗਾ ਜਿਹੜਾ ਦਰਖਤ ਤੁਸੀਂ ਦੇਖ ਰਹੇ ਹੋ, ਇਹਦੇ ਕੀ ਕੀ ਫਾਇਦੇ ਨੇ। ਇਹ ਇਹਦਾ ਫੁੱਲ ਆ ਜੀ, ਤੁਸੀਂ ਦੇਖ ਸਕਦੇ ਹੋ ਫੁੱਲ। ਸੋ ਇਸ ਨੂੰ ਜਿਹੜਾ ਹੈਗਾ ਆ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਯੂਜ਼ ਕੀਤਾ ਜਾਂਦਾ ਆ। ਇਹ ਰੁੱਖ ਜਿਹੜਾ ਹੈਗਾ, ਇਹਦਾ ਗੱਲ ਕਰੀਏ ਆਪਾਂ ਤਾਂ ਸਿਹਤ ਦੇ ਲਈ ਜਿੱਦਾਂ ਕਹਿ ਲਓ ਇੱਕ ਤਰ੍ਹਾਂ ਦਾ ਖਜ਼ਾਨਾ ਇਹ। ਇਹਦੇ ਵਿੱਚ ਕੈਲਸ਼ੀਅਮ, ਆਇਰਨ, ਪੋਟਾਸ਼ੀਅਮ, ਮਤਲਬ ਇਹਦੇ ਪੱਤਿਆਂ ਵਿੱਚ ਇਹ ਚੀਜ਼ਾਂ ਸਾਰੀਆਂ ਹੁੰਦੀਆਂ ਨੇ ਜਿਹੜੀਆਂ ਕਿ ਅਸੀਂ ਜਿਵੇਂ ਕਹਿ ਲਓ ਵੀ ਦਵਾਈਆਂ ਦੇ ਵਿੱਚ ਭਾਲਦੇ ਹਾਂ ਜਾਂ ਸਬਜ਼ੀਆਂ 'ਚੋਂ ਜਾਂ ਹੋਰ ਕਈ ਖਾਣ ਵਾਲੀਆਂ ਵਸਤੂਆਂ 'ਚੋਂ ਅਸੀਂ ਭਾਲਦੇ ਹਾਂ। ਤੇ ਸਭ ਤੋਂ ਜਿਹੜਾ ਇਹਦਾ ਬੈਨੀਫਿਟ ਆ ਉਹ ਟਾਈਫਾਈਡ ਦੇ ਵਿੱਚ ਬਹੁਤ ਜ਼ਿਆਦਾ ਆ, ਜਿਵੇਂ ਕਿਸੇ ਨੂੰ ਬੁਖਾਰ ਹੋਇਆ ਹੋਵੇ ਜਾਂ ਫਿਰ ਕਹਿ ਲਓ ਵੀ ਬਲੱਡ ਪ੍ਰੈਸ਼ਰ ਵਧਿਆ ਹੋਵੇ, ਘਟਿਆ ਹੋਵੇ, ਸ਼ੂਗਰ ਹੋਵੇ, ਸ਼ੂਗਰ ਲਈ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਤੇ ਇਹਦਾ ਜਿਹੜਾ ਪਾਊਡਰ ਆ ਉਹਨੂੰ ਤੁਸੀਂ ਤਿਆਰ ਕਿਵੇਂ ਕਰਨਾ ਆ? ਤਿਆਰ ਕਰ ਸਕਦੇ ਹੋ ਘਰ ਦੇ ਵਿੱਚ, ਇਹਦੇ ਪੱਤਿਆਂ ਨੂੰ ਸੁਕਾ ਕੇ ਤਿਆਰ ਕਰ ਸਕਦੇ ਹੋ। ਜਿਵੇਂ ਤੁਸੀਂ ਜਾਮਣਾਂ ਦੀ ਗੁਠਲੀ ਤੋਂ ਪਾਊਡਰ ਤਿਆਰ ਕਰਦੇ ਹੋ, ਇਸੇ ਤਰ੍ਹਾਂ ਇਹਦੇ ਤੋਂ ਜਿਹੜਾ ਇਹਦੇ ਪੱਤਿਆਂ ਤੋਂ ਤੁਸੀਂ ਪਾਊਡਰ ਤਿਆਰ ਕਰ ਸਕਦੇ ਹੋ।
ਅਤੇ ਇਹ ਜਿਹੜਾ ਇਹਦਾ ਪਾਊਡਰ ਆ ਉਹ ਪ੍ਰੋਟੀਨ ਨਾਲ ਭਰਪੂਰ, ਜਿਹਦਾ ਪ੍ਰੋਟੀਨ ਹੁੰਦਾ ਉਹਦੇ ਵਿੱਚ ਖਣਿਜ ਪਦਾਰਥ ਹੁੰਦੇ ਨੇ, ਕਈ ਤਰ੍ਹਾਂ ਦੇ ਐਸਿਡ ਹੁੰਦੇ ਨੇ, ਅਮੀਨੋ ਹੁੰਦਾ ਆ। ਅਤੇ ਮਤਲਬ ਜਿਹੜਾ ਇਹ ਹੈਗਾ ਆ ਨਾ, ਜਿਵੇਂ ਆਪਾਂ ਗੱਲ ਕਰੀਏ ਹੁਣ ਤੁਸੀਂ ਦੇਖੋ ਇਹ ਫੁੱਲਾਂ ਨਾਲ ਲੱਦਿਆ ਪਿਆ ਹੈ ਇਸ ਟਾਈਮ। ਇਸ ਟਾਈਮ ਜਿਹੜੇ ਇਹਦੇ ਪੱਤੇ ਨੇ ਉਹ ਸਾਰੇ ਜਿਹੜੇ ਹੈਗੇ ਨੇ ਵਰਤਣਯੋਗ ਹੋ ਗਏ ਨੇ ਅਤੇ ਜਿਵੇਂ ਹੀ ਥੋੜ੍ਹਾ ਜਿਹਾ ਮੌਸਮ ਬਦਲਦਾ ਇਹ ਪੱਤੇ ਜਿਹੜੇ ਹੈਗੇ ਨੇ ਝੜ ਜਾਂਦੇ ਨੇ ਅਤੇ ਨਵੇਂ ਪੱਤੇ ਆ ਜਾਂਦੇ ਨੇ। ਕਰੂਮਲਾਂ ਜਿਹੜੀਆਂ ਜਿਹਨੀਆਂ ਆਪਾਂ ਕਹਿ ਦਿੰਦੇ ਹਾਂ, ਜਿਹੜੀਆਂ ਉਹ ਕਰੂਮਲਾਂ ਹੁੰਦੀਆਂ ਨੇ ਪੱਤਿਆਂ ਦੀਆਂ, ਤਾਜ਼ੇ ਪੱਤੇ ਜਿਹੜੇ ਕਹਿ ਲਓ ਜਦੋਂ ਪੱਤਝੜ ਤੋਂ ਬਾਅਦ ਆਉਂਦੇ ਨੇ, ਉਹ ਜਿਹੜੇ ਪੱਤੇ ਹੁੰਦੇ ਨੇ ਉਹਦੀ ਤੁਸੀਂ ਭੁਰਜੀ ਵੀ ਬਣਾ ਕੇ ਖਾ ਸਕਦੇ ਹੋ। ਭੁਰਜੀ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਆਪਣੇ ਪੰਜਾਬ ਵਿੱਚ ਤਾਂ ਇਹਨੂੰ ਜ਼ਿਆਦਾ ਭੁਰਜੀ ਦੇ ਵਿੱਚ ਨਹੀਂ ਯੂਜ਼ ਕਰਦੇ ਹੈਗੇ। ਜੇ ਗੱਲ ਕਰੀਏ ਆਪਾਂ ਸਾਊਥ ਦੇ ਵਿੱਚ ਤਾਂ ਉੱਧਰ ਇਹ ਜਿੱਦਾਂ ਆਪਾਂ ਇੱਧਰ ਮੇਥੀ ਦੀ ਭੁਰਜੀ ਖਾਂਦੇ ਹਾਂ ਜਾਂ ਪਾਲਕ ਦੀ ਖਾਂਦੇ ਹਾਂ, ਇਸੇ ਤਰ੍ਹਾਂ ਉਹ ਜਿਹੜੀ ਇਹਦੀ ਭੁਰਜੀ ਬਣਾ ਕੇ ਖਾਂਦੇ ਨੇ ਅਤੇ ਇੱਥੋਂ ਤੱਕ ਕਿ ਪਕੌੜੇ ਵੀ ਖਾਂਦੇ ਨੇ। ਇਸੇ ਕਰਕੇ ਉਹ ਬਹੁਤ ਜ਼ਿਆਦਾ ਤੰਦਰੁਸਤ ਹੁੰਦੇ ਨੇ, ਕਿਉਂਕਿ ਉਹ ਔਸ਼ਧੀਆਂ ਨਾਲ ਭਰਪੂਰ ਜਿਹੜੇ ਦਰੱਖਤ ਕਹਿ ਲਓ, ਜੜੀਆਂ ਬੂਟੀਆਂ ਕਹਿ ਲਓ, ਉਹ ਸਾਰੀਆਂ ਸਾਊਥ ਵਿੱਚ ਹੀ ਮਿਲਦੀਆਂ ਨੇ। ਮਸਾਲੇ ਜਿੰਨੇ ਵੀ ਨੇ ਉਹ ਵੀ ਇੱਥੋਂ ਤੱਕ ਸਾਊਥ ਦੇ ਵਿੱਚ ਪਾਏ ਜਾਂਦੇ ਨੇ, ਜਿਵੇਂ ਕਾਲੀ ਮਿਰਚ ਹੋ ਗਈ, ਇਲਾਇਚੀ ਹੋ ਗਈ, ਕੜ੍ਹੀ ਪੱਤਾ ਤਾਂ ਇੱਧਰ ਵੀ ਹੁੰਦਾ, ਪਰ ਉੱਧਰ ਜਿਹੜਾ ਹੁੰਦਾ ਉਹ ਹੁੰਦਾ ਜਿਹੜਾ ਆਪਾਂ ਇੱਕ ਵੱਡਾ ਲੀਵ ਹੁੰਦਾ ਆ, ਉਹਦਾ ਮੈਨੂੰ ਹੁਣ ਨਾਮ ਨਹੀਂ ਚੇਤੇ ਆ ਰਿਹਾ। ਅਤੇ ਉਹ ਜਿਹੜਾ ਪੱਤਾ ਆਪਾਂ ਅਕਸਰ ਵਿਆਹਾਂ ਵਿੱਚ ਜਦੋਂ ਜਾਂਦੇ ਹਾਂ, ਚੌਲ ਖਾਂਦੇ ਹਾਂ, ਉਹ ਚੌਲਾਂ ਦੇ ਵਿੱਚ ਵੀ ਹਲਵਾਈ ਉਹਨੂੰ ਪਾ ਦਿੰਦੇ ਨੇ ਉਸ ਪੱਤੇ ਨੂੰ। ਅਤੇ ਉਹ ਜਿਹੜੇ ਇੱਦਾਂ ਦੀਆਂ ਚੀਜ਼ਾਂ ਨੇ ਸਾਰੀਆਂ ਸਾਊਥ ਵਿੱਚੋਂ ਮਿਲਦੀਆਂ ਨੇ, ਸੋ ਧਿਆਨ ਰੱਖੋ। ਸੱਤ ਇਹੀ ਕਾਰਨ ਹੁੰਦਾ ਸਾਊਥ ਵਾਲੇ ਲੋਕਾਂ ਦਾ ਜਿਹੜੀ ਤੰਦਰੁਸਤੀ ਦਾ ਵੀ ਉਹ ਇੰਨੇ ਤੰਦਰੁਸਤ ਕਿਵੇਂ ਰਹਿੰਦੇ ਨੇ। ਆਪਾਂ ਜਿਵੇਂ ਇੱਧਰ ਮੱਖਣ ਘਿਓ ਪੰਜਾਬ ਆ ਜਿਹੜਾ ਜਾਣਿਆ ਜਾਂਦਾ, ਦੁੱਧ ਲੱਸੀ ਕਰਕੇ ਜਾਣਿਆ ਜਾਂਦਾ, ਪਰ ਉਹ ਵੀ ਹੁਣ ਸ਼ੁੱਧ ਨਹੀਂ ਆ ਰਹੀ। ਅਤੇ ਉੱਧਰ ਜਿਹੜੀਆਂ ਹੈਗੀਆਂ ਨੇ ਇਹੋ ਜਿਹੇ ਜਿਹੜੇ ਜਿੱਦਾਂ ਕਹਿ ਲਓ ਮਸਾਲੇ ਹੋ ਗਏ ਜਾਂ ਫਿਰ ਦਰੱਖਤ ਹੋ ਗਏ, ਇਹ ਉੱਧਰ ਦੀ ਹੀ ਦੇਣ ਆ। ਬਾਕੀ ਹੁਣ ਆਪਣੇ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਵੈਦ ਨੇ ਜਿਹੜੇ ਦੱਸਦੇ ਨੇ ਇਹਦੇ ਕੀ ਕੀ ਫਾਇਦੇ ਹਨ। ਸੋ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਬਾਕੀ ਤੁਸੀਂ ਇਸ ਚੈਨਲ ਦੇ ਨਾਲ ਜੁੜਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਫੇਰ ਕਿਸੇ ਹੋਰ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤੁਸੀਂ ਸਾਡੀਆਂ ਚੈਨਲ 'ਤੇ ਪਈਆਂ ਪੁਰਾਣੀਆਂ ਵੀਡੀਓ ਨੂੰ ਵੀ ਦੇਖ ਸਕਦੇ ਹੋ, ਉਹਦੇ ਵਿੱਚ ਵੀ ਅਸੀਂ ਕਈ ਬਿਮਾਰੀਆਂ ਦਾ ਜਿਹੜਾ ਇਲਾਜ ਆ, ਕਿਹੜੇ ਕਿਹੜੇ ਦਰੱਖਤ ਤੋਂ ਹੋ ਸਕਦਾ, ਉਹਦੇ ਬਾਰੇ ਦੱਸਿਆ ਆ। ਬਾਕੀ ਅਸੀਂ ਆਪ ਜਿਹੜਾ ਹੈਗਾ ਤਾਂ ਕਹਿ ਲਓ ਡਾਕਟਰ ਹੈ ਨਹੀਂ, ਨਾ ਹੀ ਵੈਦ ਹਾਂ ਅਸੀਂ। ਅਸੀਂ ਤਾਂ ਸਿਰਫ ਜਿਹੜੀਆਂ ਇਹਦੇ ਗੁਣ ਆ ਉਹ ਆਮ ਜਿਹੜੇ ਗੂਗਲ ਤੋਂ ਮਿਲ ਜਾਂਦੇ ਨੇ, ਤੁਸੀਂ ਵੀ ਜਾ ਕੇ ਉੱਥੇ ਚੈੱਕ ਕਰ ਸਕਦੇ ਹੋ ਕੀ ਕੀ ਇਹਦੇ ਜਿਹੜੇ ਫਾਇਦੇ ਨੇ ਇਸ ਮੋਰਿੰਗਾ ਦੇ, ਤੇ ਤੁਸੀਂ ਉੱਥੋਂ ਵੀ ਇਹਦੇ ਫਾਇਦੇ ਜਾਣ ਸਕਦੇ ਹੋ। ਸੋ ਆਪਾਂ ਵੀ ਕਈ ਵੈਦਾਂ ਨੂੰ ਸੁਣਿਆ ਆ ਇਹਦੇ ਬਾਰੇ ਗੱਲ ਕਰਦੇ ਹੋਏ, ਇਸੇ ਕਰਕੇ ਆਪਾਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਜੇਕਰ ਇਹ ਜਾਣਕਾਰੀ ਚੰਗੀ ਲੱਗੇ ਤਾਂ ਜ਼ਰੂਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਸੋ ਫਿਰ ਕੋਈ ਹੋਰ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਵਾਹਿਗੁਰੂ।